ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਤੁਸੀਂ ਪਿੰਡ ਬੰਸੀਪੁਰਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ ਅੱਜ ਜੋ ਕਰਿਆਨੇ ਦੇ ਸਮਾਨ ਦਾ ਮੋਦੀਖਾਨਾ ਦਾ ਅੱਜ ਉਦਘਾਟਨ ਕੀਤਾ ਜੀ, ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਹਾਂਜੀ, ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਸੁਖਵਿੰਦਰ ਸਿੰਘ, ਪਿੰਡ ਰਾਊਵਾਲ ਤੋਂ। ਪਹਿਲਾਂ ਜੀ ਅਸੀਂ ਕਰਿਆਨੇ ਦੀ ਦੁਕਾਨ ਪਾਈ ਸੀ ਮੈਂ, ਅਤੇ ਕਾਫੀ ਟਾਈਮ ਤੋਂ ਸਾਡਾ ਪਹਿਲਾਂ ਜੋ ਦੁਕਾਨ ਪਈ ਆ, ਵਿਚਾਰ ਸੀ ਅਸੀਂ ਇੱਥੇ ਗੁਰੂ ਨਾਨਕ ਪਾਤਸ਼ਾਹ ਦੇ ਫਲਸਰੂਪ 'ਤੇ ਚੱਲਦੇ ਹੋਏ ਇੱਥੇ ਮੋਦੀਖਾਨਾ ਖੋਲ੍ਹੀਏ, ਪਰ ਜਦੋਂ ਮਹਾਰਾਜ ਨੇ ਟਾਈਮ ਲਿਆਉਣਾ ਉਦੋਂ ਟਾਈਮ ਆਉਣਾ ਸੀ। ਅਸੀਂ ਹੁਣ 2 ਦਿਨ ਤੋਂ ਵਿਚਾਰ ਕੀਤਾ ਸੀ, ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਮੋਦੀਖਾਨਾ ਖੋਲ੍ਹਿਆ ਜੀ। ਅਤੇ ਹੁਣ ਅਸੀਂ ਇੱਥੇ ਸਾਰੀ ਸਹੂਲਤ ਹੌਲੀ ਹੌਲੀ ਕਰਕੇ ਆਪਣੇ ਇਲਾਕੇ ਦੇ ਸਾਰੇ ਗਰੀਬ ਗੁਰਬਿਆਂ ਨੂੰ, ਆਪਣੇ ਬੰਦਿਆਂ ਨੂੰ, ਸਾਰਿਆਂ ਨੂੰ ਸਹੂਲਤ ਦੇਵਾਂਗੇ।
ਕੀ ਕੀ ਸਮਾਨ ਦਿੱਤਾ ਜਾ ਰਿਹਾ ਜੀ ਇੱਥੇ?
ਇੱਥੇ ਜੀ ਅਜੇ ਤਾਂ ਸਮਾਨ ਸਾਡੀ ਸ਼ੁਰੂਆਤ ਆ, ਜਿਵੇਂ ਜਿਵੇਂ ਡਿਮਾਂਡ, ਜੋ ਜੋ ਡਿਮਾਂਡ ਆਊਗੀ, ਕਰਿਆਨੇ ਦਾ ਸਮਾਨ ਸਾਡਾ ਸਾਰਾ ਉਪਲਬਧ ਹੋਊਗਾ। ਇਹਦੇ ਵਿੱਚ ਅਸੀਂ 2 ਜਾਂ 3%, 2 ਜਾਂ 3 ਰੁਪਈਏ ਹੋਲਸੇਲ ਦੇ ਨਾਲੋਂ ਜ਼ਿਆਦਾ ਦੇਵਾਂਗੇ। ਸਾਡਾ ਆਪਣਾ ਖਰਚਾ ਲਿਆਉਣ ਦਾ, ਕਰਨ ਦਾ, ਇਸ ਤੋਂ ਜ਼ਿਆਦਾ ਅਸੀਂ 1 ਰੁਪਈਆ ਵੀ ਨਹੀਂ ਲਵਾਂਗੇ।
ਠੀਕ ਹੈ ਜੀ। ਤੇ ਇਸ ਤਰ੍ਹਾਂ ਤਾਂ ਨਹੀਂ ਹੋਊਗਾ ਜਿਵੇਂ ਤੁਸੀਂ ਮੋਦੀਖਾਨਾ ਖੋਲ੍ਹ ਲੈਂਦੇ ਹੋ, ਤੇ ਇੱਕ ਆਪਣੀ ਦੁਕਾਨ ਤੁਹਾਡੀ ਵਧੀਆ ਚੱਲ ਜਾਂਦੀ ਆ, ਉਸ ਤੋਂ ਬਾਅਦ ਰੇਟ ਵਧਾਈ ਤਾਂ ਨਹੀਂ ਜਾਣਗੇ?
ਹਾਂਜੀ, ਨਹੀਂ ਜੀ, ਮਹਾਰਾਜ ਅੱਗੇ ਸਾਡੀ ਇਹੀ ਅਰਦਾਸ ਆ ਕਿ ਮਹਾਰਾਜ ਆਪ ਹੀ ਸੇਵਾ ਲਈ ਆ ਉਹਨਾਂ ਨੇ, ਆਪ ਹੀ ਲੈਂਦੇ ਰਹਿਣਗੇ। ਅਜੇ ਤੱਕ ਤਾਂ ਅਸੀਂ ਕੁਛ ਵੀ ਨਹੀਂ ਕਰਾਂਗੇ। ਅੱਗੇ ਵੀ ਸਾਡਾ ਇਹੀ ਆ ਕਿ ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਮੋਦੀਖਾਨੇ ਨੂੰ ਜਿਵੇਂ ਉਹਨਾਂ ਨੇ ਆਪ ਚਲਾਇਆ, ਸਾਡੇ 'ਤੇ ਕਿਰਪਾ ਕਰਨ, ਅਸੀਂ ਲਗਾਤਾਰ ਸਾਰੀ ਜ਼ਿੰਦਗੀ ਅਸੀਂ ਇਸੇ ਤਰ੍ਹਾਂ ਹੀ ਮੋਦੀਖਾਨਾ ਚਲਾਉਂਦੇ ਰਵਾਂਗੇ।
ਠੀਕ ਹੈ ਜੀ। ਤੇ ਇਹ ਤੁਹਾਡੇ ਮਨ ਵਿੱਚ ਵਿਚਾਰ ਕਿਸ ਤਰ੍ਹਾਂ ਆਇਆ ਜੀ ਫਿਰ?
ਵਿਚਾਰ ਜੀ, ਅਸੀਂ ਨਾ ਪਿੰਡ ਰਾਊਵਾਲ ਵਿੱਚ ਗੱਤਕਾ ਅਖਾੜਾ ਦਾ ਸ਼ੁਰੂਆਤ ਕੀਤੀ ਸੀ। ਉਸ 'ਤੇ ਅਸੀਂ ਸੋਚਿਆ ਕਿ ਸਾਡੇ ਜਿਹੜੇ ਬੱਚੇ ਆ ਉਹ ਵੀ ਅੱਗੇ ਨਸ਼ਿਆਂ ਤੋਂ ਬਚਣ, ਉਹਨਾਂ ਦਾ ਚੰਗਾ ਭਵਿੱਖ ਬਣੇ। ਉੱਥੋਂ ਪ੍ਰੇਰਿਤ ਹੋ ਹੋ ਕੇ ਹੌਲੀ ਹੌਲੀ ਇਹ ਸਾਡੇ ਚਮਕੌਰ ਸਿੰਘ ਚਾਚਾ ਜੀ ਨੇ, ਇਹ ਵੀ ਸਮਾਜ ਸੇਵੀ ਨੇ, ਸਾਡੇ ਮੋਹਨ ਸਿੰਘ ਜੀ ਨੇ, ਇਹ ਵੀ ਪੂਰੀ ਜ਼ਿੰਦਗੀ ਸਮਾਜ ਸੇਵਾ ਕੀਤੀ ਆ। ਇਹਨਾਂ ਨਾਲ ਮੇਰਾ ਕੰਟੈਕਟ ਰਹਿੰਦਾ ਵਾ। ਜਦੋਂ ਆਪਾਂ ਚੰਗੇ ਬੰਦਿਆਂ ਨਾਲ ਰਹਾਂਗੇ, ਸਾਡੇ ਵਿਚਾਰ ਵੀ ਚੰਗੇ ਆਉਣਗੇ ਅਤੇ ਸਾਡੇ ਮਨ ਵਿੱਚ ਕੋਈ ਭਾਵਨਾ ਗਲਤ ਨਹੀਂ ਆਊਗੀ। ਇਸੇ ਲਈ ਇਹ ਵਿਚਾਰ ਆਇਆ ਸੀ ਕਿ ਅਸੀਂ ਇੱਥੇ ਮੋਦੀਖਾਨਾ ਖੋਲ੍ਹੀਏ ਜੀ।
ਠੀਕ ਹੈ ਜੀ। ਤੇ ਹੁਣ ਫਿਰ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ ਜੀ?
ਮੇਰੀ ਸੰਗਤ ਨੂੰ ਅਪੀਲ ਆ ਜੀ, ਵੱਧ ਤੋਂ ਵੱਧ ਆਓ, ਇਸ ਮੋਦੀਖਾਨੇ ਦਾ ਲਾਭ ਉਠਾਓ। ਇਸ ਵਿੱਚ ਬਿਲਕੁਲ ਵੀ ਆਪ ਨੂੰ ਠੱਗਿਆ ਨਹੀਂ ਜਾਏਗਾ। ਜੋ ਰੇਟ ਅਸੀਂ ਉੱਥੋਂ ਹੋਲਸੇਲ ਤੋਂ ਲਿਆਵਾਂਗੇ, 2 ਜਾਂ 3 ਰੁਪਈਏ ਉਹਦੇ ਵਿੱਚ ਆਪਣਾ ਪ੍ਰੋਫਿਟ ਲਵਾਂਗੇ। ਉਹ ਵੀ ਸਾਡਾ ਕਿਰਾਇਆ ਹੋਊਗਾ ਜਾਂ ਸਾਡੇ ਬੰਦੇ ਦੀ ਦਿਹਾੜੀ ਹੋਊਗੀ। ਇਸ ਤੋਂ ਬਾਅਦ ਅਸੀਂ 1 ਰੁਪਈਆ ਵੀ ਕਿਸੇ ਬੰਦੇ ਤੋਂ ਐਕਸਟਰਾ ਨਹੀਂ ਲਵਾਂਗੇ।
ਠੀਕ।
ਚਮਕੌਰ ਸਿੰਘ, ਰਿਟਾਇਰ ਪਟਵਾਰੀ ਜੀ ਮੈਂ, ਰਾਊਵਾਲ ਪਿੰਡ ਆ ਮੇਰਾ।
ਠੀਕ ਹੈ ਜੀ। ਅੱਜ ਪਿੰਡ ਬੰਸੀਪੁਰਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ ਮੇਨ ਰੋਡ ਤੇ ਇੱਕ ਜਿਹੜਾ ਮੋਦੀਖਾਨਾ ਦਾ ਉਦਘਾਟਨ ਕੀਤਾ ਗਿਆ ਵਾ, ਤੁਸੀਂ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਹੋ ਤੇ ਇਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਆ ਜੀ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਸੰਗਤ ਦਾ, ਪਰਮਾਤਮਾ ਦਾ, ਭਾਈ ਸਾਹਿਬ ਭਾਈ ਸੁਖਵਿੰਦਰ ਸਿੰਘ ਜੀ ਦੇ ਸਿਰ ਤੇ ਹੱਥ ਰਹੇ। ਇਹ ਮੋਦੀਖਾਨਾ ਜਿਸ ਤਰ੍ਹਾਂ ਅੱਜ ਖੁਸ਼ੀ ਦੇ ਨਾਲ ਅਸੀਂ ਸ਼ੁਰੂ ਕਰ ਰਹੇ ਹਾਂ ਆਪ ਜੀ ਦੀ ਸੰਗਤ ਦੀ ਕਿਰਪਾ ਦੇ ਨਾਲ, ਇਸੇ ਤਰ੍ਹਾਂ ਹੀ ਚੱਲਦਾ ਰਹੇ। ਅਸੀਂ ਇਹਦੇ ਵਿੱਚੋਂ 2 ਜਾਂ 3%, ਮੈਂ ਤਾਂ 5% ਕਿਹਾ ਸੀਗਾ, ਕਿ ਨਹੀਂ, 3 ਜਾਂ 2% ਲੈ ਕੇ ਇਹ ਹੋਲਸੇਲ ਉਸੇ ਤਰ੍ਹਾਂ ਹੀ ਬਣਿਆ ਬਣਾਇਆ ਸਮਾਨ ਅਸੀਂ ਦੇਈ ਜਾਵਾਂਗੇ।
ਠੀਕ ਹੈ, ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ। ਦਾਸ ਮੋਹਨ ਸਿੰਘ, ਸਤਿਕਾਰ ਕਮੇਟੀ ਜਥੇਦਾਰ, ਹਲਕਾ ਲੁਧਿਆਣਾ, ਹਲਕਾ ਬਰਨਾਲਾ। ਇਹ ਜਿਹੜੀ ਜਗ੍ਹਾ ਵਾ, ਇਹ ਵੀ ਮੈਂ ਇਹਨਾਂ ਨੂੰ ਦਵਾਈ ਆ ਵਿੱਚ ਪੈ ਕੇ ਵੀ ਇੱਥੇ ਦੁਕਾਨ ਖੁੱਲ੍ਹੇ, ਲੋਕਾਂ ਨੂੰ ਸਹੂਲਤ ਮਿਲੇ। ਨਹੀਂ ਆਮ ਦੁਕਾਨਦਾਰ ਬਹੁਤ ਲੁੱਟੀ ਜਾ ਰਹੇ ਆ। ਗੁਰੂ ਨਾਨਕ ਸਾਹਿਬ ਨੇ ਤਾਂ 13 13 13 ਦੇ ਉੱਤੇ ਬਿੰਦੀ ਚੱਕਤੀ ਸੀ ਵੀ ਇਹ 13 ਹੀ 13 ਵਾ। ਉਹ ਤਾਂ ਅਸੀਂ ਕਰ ਨਹੀਂ ਸਕਦੇ, ਉਹ ਤਾਂ ਮੁਸ਼ਕਲ ਆ ਮੁਫਤ ਸਮਾਨ ਦੇਣਾ ਤਾਂ, ਪਰ ਬਹੁਤ ਘੱਟ ਕਮਿਸ਼ਨ ਦੇ ਉੱਤੇ ਇੱਥੇ ਸੌਦਾ ਮਿਲੂਗਾ, ਲੋਕਾਂ ਨੂੰ ਸਹੂਲਤਾਂ ਮਿਲਣਗੀਆਂ, ਲੋਕ ਲੁੱਟਮਾਰ ਤੋਂ ਬਚ ਜਾਣਗੇ, ਹੋਰ ਪੈਸੇ ਦੀ ਜਿਹੜੀ ਬੇਫਾਇਦਾ ਨਸ਼ਟ ਹੋ ਰਿਹਾ ਉਹ ਬਚ ਜੂਗਾ। ਇਸੇ ਕਰਕੇ ਇਹ ਜਗ੍ਹਾ ਖੋਲ੍ਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸ਼ਮਸ਼ੇਰ ਸਿੰਘ ਹੈ ਜੀ।
ਠੀਕ ਹੈ ਜੀ। ਖਾਲਸਾ ਜੀ, ਅੱਜ ਜੋ ਪਿੰਡ ਬੰਸੀਪੁਰਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ ਇੱਕ ਮੋਦੀਖਾਨਾ ਖੁੱਲ੍ਹਿਆ।
ਹਾਂਜੀ।
ਤੇ ਜਿਸ ਦਾ ਅੱਜ ਗੁਰੂ ਸਾਹਿਬ ਦੀ ਓਟ ਆਸਰਾ ਲੈਂਦਿਆਂ ਅਰਦਾਸ ਬੇਨਤੀ ਕੀਤੀ ਗਈ ਆ, ਉਦਘਾਟਨ ਕੀਤਾ ਗਿਆ।
ਹਾਂਜੀ।
ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਆ ਜੀ?
ਇਹ ਜੋ ਜੀ ਸੁਖਵਿੰਦਰ ਸਿੰਘ ਨੇ ਕੰਮ ਕੀਤਾ ਵਾ, ਫੌਜੀ ਵੀਰ ਨੇ, ਬਹੁਤ ਜ਼ਿਆਦਾ, ਹੱਦ ਤੋਂ ਜ਼ਿਆਦਾ ਸ਼ਲਾਘਾਯੋਗ ਆ, ਕਿਉਂਕਿ ਦਵਾਈਆਂ ਦਾ ਵੀ ਮੋਦੀਖਾਨਾ ਖੁੱਲ੍ਹ ਚੁੱਕਿਆ ਸੀਗਾ, ਹੋਰ ਵੀ ਬਹੁਤ ਜ਼ਿਆਦਾ ਕੰਮ ਹੁੰਦੇ ਸੀ, ਪਰ ਇਹ ਜਿਹੜਾ ਕੰਮ ਆ ਨਾ, ਇਹਦੇ ਵਿੱਚ ਬਹੁਤ ਜ਼ਿਆਦਾ ਲੁੱਟ ਖਸੁੱਟ ਸੀਗੀ ਤੇ ਇਸ ਕਰਕੇ ਸਾਡੇ ਏਰੀਏ ਨੂੰ ਬਹੁਤ ਹੀ ਜ਼ਿਆਦਾ ਫਾਇਦਾ ਵਾ ਇਸ ਕੰਮ ਦਾ, ਕਿਉਂਕਿ ਇੱਥੋਂ ਅਸੀਂ ਵਾਜਬ ਰੇਟ ਤੇ ਸਮਾਨ ਚੱਕਾਂਗੇ ਜੀ। ਇਹ ਬਹੁਤ ਵਧੀਆ ਕੰਮ ਹੋਇਆ ਜੀ ਜਿਹੜਾ ਹੋਇਆ ਵਾ ਇਸ ਇਲਾਕੇ ਦੇ ਵਿੱਚ।
ਠੀਕ ਹੈ ਜੀ। ਤੇ ਖਾਲਸਾ ਜੀ, ਕਈ ਮੋਦੀਖਾਨੇ ਪੰਜਾਬ ਵਿੱਚ ਕਈ ਖੁੱਲ੍ਹ ਚੁੱਕੇ ਆ।
ਹਾਂਜੀ।
ਤੇ ਥੋੜ੍ਹੇ ਟਾਈਮ ਬਾਅਦ ਉਹ ਬੰਦ ਹੋ ਜਾਂਦੇ, ਰੇਟ ਵਧਾਏ ਜਾਂਦੇ ਆ, ਤੇ ਇਹ ਤਾਂ ਨਹੀਂ ਰੇਟ ਵਧਾਉਂਦੇ?
ਨਹੀਂ ਜੀ, ਇਹਨਾਂ ਤੇ ਵਿਸ਼ਵਾਸ ਆ ਕਿਉਂਕਿ ਗੁਰੂ ਦੇ ਸਿੱਖ ਆ ਤੇ ਸਮਾਜ ਸੇਵਕ ਬੰਦੇ ਆ ਜੀ।
ਠੀਕ ਹੈ ਜੀ।
ਹਾਂ।
ਤੇ ਸੰਗਤਾਂ ਨੂੰ ਫਿਰ ਕੀ ਅਪੀਲ ਕਰਨੀ ਚਾਹੁੰਦੇ ਹੋ?
ਅਸੀਂ ਸੰਗਤਾਂ ਨੂੰ ਇਹ ਅਪੀਲ ਕਰਦੇ ਹਾਂ ਵੀ ਜਿੰਨਾ ਵੀ ਏਰੀਆ ਵਾ, ਵੱਧ ਤੋਂ ਵੱਧ ਇੱਥੋਂ ਆ ਕੇ ਸਮਾਨ ਲਿਆ ਜਾਵੇ ਜੀ, ਤੇ ਜਿਹੜਾ ਅਸੀਂ ਆਪ ਦਾ ਲਾਭ ਖੱਟੀਏ।
ਠੀਕ ਹੈ ਜੀ।
ਕਿਉਂਕਿ ਇਹ ਫੌਜੀ ਦਾ ਨਹੀਂ ਫਾਇਦਾ ਜੀ, ਇਹਦਾ ਸਾਡਾ ਫਾਇਦਾ।
ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।